ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੰਡਰਵਰਲਡ ਡੌਨ ਦੇ ਨਾਲ ਜੁੜੀ ਵੱਡੀ ਖਬਰ ਹੈ। ਜੀ ਹਾਂ, ਦਾਊਦ ਇਬਰਾਹਿਮ ਦੇ ਨਾਲ ਜੁੜੀ ਖਬਰ ਹੈ। ਦਾਊਦ ਇਬਰਾਹਿਮ ਦੀ ਮਹਾਰਾਸ਼ਟਰ ਦੇ ਵਿੱਚ ਚਾਰ ਜਾਇਦਾਦਾਂ ਨੂੰ ਨਿਲਾਮ ਕੀਤਾ ਜਾਵੇਗਾ। ਜੀ ਹਾਂ, ਵੱਡੀ ਕਾਰਵਾਈ ਹੈ, ਪ੍ਰਸ਼ਾਸਨ ਦਾ ਵੱਡਾ ਸ਼ਿਕੰਜਾ ਹੈ ਦਾਊਦ ਇਬਰਾਹਿਮ ਦਾ। ਮੁੰਬਈ ਬੰਬ ਬਲਾਸਟ ਜਿਹੜਾ ਹੋਇਆ ਸੀ, ਉਸ ਦਾ ਇਹ ਮਾਸਟਰਮਾਈਂਡ ਹੈ। ਚਾਰ ਖੇਤਾਂ ਦੀ ਕੁੱਲ ਕੀਮਤ 19 ਲੱਖ ਤੇ 21 ਹਜ਼ਾਰ ਰੁਪਈਆ ਦੱਸੀ ਜਾ ਰਹੀ ਹੈ, ਜਿਹੜੀ ਕਿ ਹੁਣ ਨਿਲਾਮ ਕੀਤੀ ਜਾਵੇਗੀ। ਪਹਿਲਾਂ ਵੀ 2017 ਦੇ ਵਿੱਚ ਲਗਭਗ 11 ਕਰੋੜ ਰੁਪਏ ਦੀ ਕੁੱਲ ਕੀਮਤ ਦੀ ਜਾਇਦਾਦ ਜਿਹੜੀ ਹੈ, ਉਹ ਦਾਊਦ ਇਬਰਾਹਿਮ ਦੀ ਨਿਲਾਮ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਦੇ ਵਿੱਚ ਹੁਣ ਜੇਕਰ ਲੇਟੈਸਟ ਅਸੀਂ ਗੱਲ ਕਰੀਏ ਤਾਂ ਚਾਰ ਖੇਤ ਨੇ, ਚਾਰ ਜਾਇਦਾਦਾਂ ਨੇ ਇਸ ਦੀਆਂ, ਜਿਹੜੀ ਕਿ ਹੁਣ ਜਿਨ੍ਹਾਂ ਦੀ ਨਿਲਾਮੀ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਉੱਪਰ ਇਹਨਾਂ ਦੇ ਪਰਿਵਾਰ ਦਾ ਕਬਜ਼ਾ ਹੈ, ਦਾਊਦ ਇਬਰਾਹਿਮ ਦੀ ਮਾਤਾ ਦਾ ਕਬਜ਼ਾ ਹੈ। ਸੋ ਇਸੇ ਕਰਕੇ ਜਿਹੜਾ ਆ ਉਸ ਨੂੰ ਨਿਲਾਮ ਕੀਤਾ ਜਾਊਗਾ ਔਰ ਚਾਰ ਖੇਤਾਂ ਦੀ ਨਿਲਾਮੀ ਹੋਵੇਗੀ। ਦਾਊਦ ਇਬਰਾਹਿਮ ਦੀ ਮਾਤਾ ਦੀ ਜਾਇਦਾਦ ਹੈ ਤੇ ਇਹ ਇਬਰਾਹਿਮ ਦੇ ਨਾਲ ਜੁੜੀ ਹੈ, ਇਸੇ ਕਰਕੇ ਇਹਨਾਂ ਦੇ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ। ਹੁਣ ਤੱਕ 11 ਜਾਇਦਾਦਾਂ ਦੀ ਨਿਲਾਮੀ ਹੋ ਚੁੱਕੀ ਹੈ ਤੇ ਜਿਨ੍ਹਾਂ ਦੀ ਕੁੱਲ ਕੀਮਤ 11 ਕਰੋੜ ਰੁਪਏ ਦੱਸੀ ਜਾ ਰਹੀ ਹੈ। 2017 ਦੇ ਵਿੱਚ ਵੀ ਹੋਈ ਸੀ ਔਰ ਦਾਊਦ ਇਬਰਾਹਿਮ ਅੰਡਰਵਰਲਡ ਡੌਨ ਹੈ। ਮੁੰਬਈ ਜਿਹੜਾ ਬੰਬ ਬਲਾਸਟ ਹੋਇਆ ਸੀ, ਉਸ ਦਾ ਇਹ ਮਾਸਟਰਮਾਈਂਡ ਹੈ। ਹਾਲਾਂਕਿ ਹੁਣ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਰਹਿ ਰਿਹਾ ਔਰ ਕਰਾਚੀ ਦੇ ਵਿੱਚ ਰਹਿ ਕੇ ਇਹ ਵੀ ਅਫਵਾਹਾਂ ਸਾਹਮਣੇ ਆਈਆਂ ਸੀਗੀਆਂ, ਇਹ ਵੀ ਖਬਰ ਸੋਰਸਸ ਤੋਂ ਸਾਹਮਣੇ ਆਈ ਕਿ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਇਹ ਕਿਆਸਰਾਈਆਂ ਮੀਡੀਆ ਦੇ ਸੋਰਸਸ ਤੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ, ਕਿੰਨੀ ਕੁ ਸੱਚ, ਕਿੰਨੀ ਕੁ ਝੂਠ ਹੈ, ਇਸ ਦੀ ਪੁਸ਼ਟੀ ਨਹੀਂ ਹੋ ਪਾਈ। ਪਰ ਫਿਲਹਾਲ ਮਹਾਰਾਸ਼ਟਰ ਦੇ ਪ੍ਰਸ਼ਾਸਨ ਨੇ ਵੱਡਾ ਸ਼ਿਕੰਜਾ ਦਾਊਦ ਇਬਰਾਹਿਮ ਤੇ ਕੱਸਿਆ। ਚਾਰ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ। 19 ਲੱਖ ਤੇ 21 ਹਜ਼ਾਰ ਰੁਪਈਆ ਨਿਲਾਮੀ ਦੀ ਰਕਮ ਜਿਹੜੀ ਉਹ ਰੱਖ ਦਿੱਤੀ ਗਈ ਹੈ। ਪਹਿਲਾਂ ਵੀ ਕੁੱਲ 11 ਜਾਇਦਾਦਾਂ 2017 ਦੇ ਵਿੱਚ 11 ਕਰੋੜ ਰੁਪਏ ਦੀਆਂ ਨਿਲਾਮ ਕਰ ਦਿੱਤੀਆਂ ਗਈਆਂ ਸੀ, ਤਾਂ ਹੁਣ ਭਾਰਤ ਨੇ ਸ਼ਿਕੰਜਾ ਕੱਸਿਆ। ਖਾਸ ਕਰਕੇ ਮਹਾਰਾਸ਼ਟਰ ਦੇ ਵਿੱਚ ਇਹਨਾਂ ਦੀ ਜਾਇਦਾਦ ਹੈ, ਉਹਨਾਂ ਤੇ ਜਿਹੜਾ ਦਾਊਦ ਇਬਰਾਹਿਮ ਦੀ ਮਾਂ ਦਾ ਕਬਜ਼ਾ ਹੈ, ਸੋ ਇਸੇ ਕਰਕੇ ਉਹ ਵੀ ਨਿਲਾਮ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਵੇਗੀ। ਹਾਲਾਂਕਿ ਸੁਰਖੀਆਂ ਦੇ ਵਿੱਚ ਇਹ ਖਬਰ ਰਹੀ ਹੈ, ਥੋੜੇ ਸਮਾਂ ਪਹਿਲਾਂ ਕਿਹਾ ਗਿਆ ਸੀ ਕਿ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਇਹ ਖਬਰਾਂ ਮੀਡੀਆ ਦੇ ਵਿੱਚ ਚਰਚਾ ਦੇ ਵਿੱਚ ਰਹੀਆਂ ਨੇ। ਫਿਲਹਾਲ ਇਹ ਸੱਚ ਹੈ ਕਿ ਝੂਠ, ਇਸ ਦੀ ਪੁਸ਼ਟੀ ਨਹੀਂ ਹੋਈ। ਉਸ ਤੋਂ ਬਾਅਦ ਦੇ ਵਿੱਚ ਹੁਣ ਫਿਰ ਮਹਾਰਾਸ਼ਟਰ ਦੀ ਸਰਕਾਰ ਨੇ, ਪ੍ਰਸ਼ਾਸਨ ਨੇ ਇਹ ਵੱਡਾ ਸ਼ਿਕੰਜਾ ਜਿਹੜਾ ਆ ਦਾਊਦ ਇਬਰਾਹਿਮ ਤੇ ਕੱਸ ਦਿੱਤਾ ਹੈ। ਚਾਰ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ, ਜਿਸ ਦੀ ਰਕਮ 19 ਲੱਖ ਤੇ 21 ਹਜ਼ਾਰ ਹੈ। ਮੁੱਖ ਮਾਸਟਰਮਾਈਂਡ ਹੈ, ਜਿਸ ਦੇ ਵਿੱਚ ਸੈਂਕੜੇ ਜਾਨਾਂ ਗਈਆਂ ਸੀ। ਮੁੰਬਈ ਦਾ ਬੰਬ ਬਲਾਸਟ ਉਹ ਅੱਜ ਵੀ ਯਾਦ ਕਰਦੇ ਹਾਂ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ, ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ ਉਸ ਬੰਬ ਬਲਾਸਟ ਬਾਰੇ ਦੇ ਵਿੱਚ ਜਦੋਂ ਸੋਚਦੇ ਹਾਂ ਤਾਂ ਉਸ ਦਾ ਮੁੱਖ ਮਾਸਟਰਮਾਈਂਡ ਸੀਗਾ ਦਾਊਦ ਇਬਰਾਹਿਮ। ਸੋ ਉਸੇ ਕੇਸ ਦੇ ਵਿੱਚ ਹੀ ਇਹ ਮੋਸਟ ਵਾਂਟਡ ਹੈ, ਮੋਸਟ ਲੋੜੀਂਦਾ ਹੈ, ਅੰਡਰਵਰਲਡ ਡਾਊਨ ਹੈ। ਇਸ ਦੇ ਲਿੰਕ ਦੀ ਜੇਕਰ ਗੱਲ ਕਰੀਏ ਤਾਂ ਉਹ ਤੁਸੀਂ ਵੀ ਜਾਣਦੇ ਹੋ। ਤਾਂ ਕਰਾਚੀ ਦੇ ਵਿੱਚ ਫਿਲਹਾਲ ਦੱਸਿਆ ਜਾ ਰਿਹਾ ਕਿ ਰਹਿ ਰਿਹਾ, ਉੱਥੇ ਦੀਆਂ ਹੀ ਇਹਦੀਆਂ ਖਬਰਾਂ ਜਿਹੜੀਆਂ ਆਈਆਂ ਸੀ। ਹੁਣ ਸਕੰਜਾ ਕੱਸਿਆ ਗਿਆ ਹੈ, ਜਲਦੀ ਹੀ ਜਾਇਦਾਦ ਜਿਹੜੀ ਹੈ ਨਿਲਾਮ ਕਰ ਦਿੱਤੀ ਜਾਵੇਗੀ। 11 ਕਰੋੜ ਰੁਪਏ ਦੀ ਕੁੱਲ ਕੀਮਤ ਦੀ ਜਾਇਦਾਦ ਜਿਹੜੀ ਹੈ ਉਹ ਦਾਊਦ ਇਬਰਾਹਿਮ ਦੀ ਨਿਲਾਮ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਦੇ ਵਿੱਚ ਹੁਣ ਜੇਕਰ ਲੇਟੈਸਟ ਅਸੀਂ ਗੱਲ ਕਰੀਏ ਤਾਂ ਚਾਰ ਖੇਤ ਨੇ, ਚਾਰ ਜਾਇਦਾਦਾਂ ਨੇ ਇਸ ਦੀਆਂ ਜਿਹੜੀ ਕਿ ਹੁਣ ਜਿਨ੍ਹਾਂ ਦੀ ਨਿਲਾਮੀ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਉੱਪਰ ਇਹਨਾਂ ਦੇ ਪਰਿਵਾਰ ਦਾ ਕਬਜ਼ਾ ਹੈ, ਦਾਊਦ ਇਬਰਾਹਿਮ ਦੀ ਮਾਤਾ ਦਾ ਕਬਜ਼ਾ ਹੈ। ਸੋ ਇਸੇ ਕਰਕੇ ਜਿਹੜਾ ਆ ਉਸ ਨੂੰ ਨਿਲਾਮ ਕੀਤਾ ਜਾਊਗਾ ਔਰ ਚਾਰ ਖੇਤਾਂ ਦੀ ਨਿਲਾਮੀ ਹੋਵੇਗੀ। ਦਾਊਦ ਇਬਰਾਹਿਮ ਦੀ ਮਾਤਾ ਦੀ ਜਾਇਦਾਦ ਹੈ ਤੇ ਇਹ ਇਬਰਾਹਿਮ ਦੇ ਨਾਲ ਜੁੜੀ ਹੈ, ਇਸੇ ਕਰਕੇ ਇਹਨਾਂ ਦੇ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ। ਹੁਣ ਤੱਕ 11 ਜਾਇਦਾਦਾਂ ਦੀ ਨਿਲਾਮੀ ਹੋ ਚੁੱਕੀ ਹੈ ਤੇ ਜਿਨ੍ਹਾਂ ਦੀ ਕੁੱਲ ਕੀਮਤ 11 ਕਰੋੜ ਰੁਪਏ ਦੱਸੀ ਜਾ ਰਹੀ ਹੈ। 2017 ਦੇ ਵਿੱਚ ਵੀ ਹੋਈ ਸੀ ਔਰ ਦਾਊਦ ਇਬਰਾਹਿਮ ਅੰਡਰਵਰਲਡ ਡੌਨ ਹੈ। ਮੁੰਬਈ ਜਿਹੜਾ ਬੰਬ ਬਲਾਸਟ ਹੋਇਆ ਸੀ ਉਸ ਦਾ ਇਹ ਮਾਸਟਰਮਾਈਂਡ ਹੈ। ਹਾਲਾਂਕਿ ਹੁਣ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਰਹਿ ਰਿਹਾ ਔਰ ਕਰਾਚੀ ਦੇ ਵਿੱਚ ਰਹਿ ਕੇ ਇਹ ਵੀ ਅਫਵਾਹਾਂ ਸਾਹਮਣੇ ਆਈਆਂ ਸੀਗੀਆਂ, ਇਹ ਵੀ ਖਬਰ ਸੋਰਸਸ ਤੋਂ ਸਾਹਮਣੇ ਆਈ ਕਿ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਇਹ ਕਿਆਸਰਾਈਆਂ ਮੀਡੀਆ ਦੇ ਸੋਰਸਸ ਤੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ, ਕਿੰਨੀ ਕੁ ਸੱਚ ਕਿੰਨੀ ਕੁ ਝੂਠ ਹੈ ਇਸ ਦੀ ਪੁਸ਼ਟੀ ਨਹੀਂ ਹੋ ਪਾਈ। ਪਰ ਫਿਲਹਾਲ ਮਹਾਰਾਸ਼ਟਰ ਦੇ ਪ੍ਰਸ਼ਾਸਨ ਨੇ ਵੱਡਾ ਸ਼ਿਕੰਜਾ ਦਾਊਦ ਇਬਰਾਹਿਮ ਤੇ ਕੱਸਿਆ। ਚਾਰ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ। 19 ਲੱਖ ਤੇ 21 ਹਜ਼ਾਰ ਰੁਪਈਆ ਨਿਲਾਮੀ ਦੀ ਰਕਮ ਜਿਹੜੀ ਉਹ ਰੱਖ ਦਿੱਤੀ ਗਈ ਹੈ। ਪਹਿਲਾਂ ਵੀ ਕੁੱਲ 11 ਜਾਇਦਾਦਾਂ 2017 ਦੇ ਵਿੱਚ 11 ਕਰੋੜ ਰੁਪਏ ਦੀਆਂ ਨਿਲਾਮ ਕਰ ਦਿੱਤੀਆਂ ਗਈਆਂ ਸੀ। ਤਾਂ ਹੁਣ ਭਾਰਤ ਨੇ ਸਕੰਜਾ ਕੱਸਿਆ, ਖਾਸ ਕਰਕੇ ਮਹਾਰਾਸ਼ਟਰ ਦੇ ਵਿੱਚ ਇਹਨਾਂ ਦੀ ਜਾਇਦਾਦ ਹੈ, ਉਹਨਾਂ ਤੇ ਜਿਹੜਾ ਦਾਊਦ ਇਬਰਾਹਿਮ ਦੀ ਮਾਂ ਦਾ ਕਬਜ਼ਾ ਹੈ, ਸੋ ਇਸੇ ਕਰਕੇ ਉਹ ਵੀ ਨਿਲਾਮ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਵੇਗੀ। ਹਾਲਾਂਕਿ ਸੁਰਖੀਆਂ ਦੇ ਵਿੱਚ ਇਹ ਖਬਰ ਰਹੀ ਹੈ, ਥੋੜੇ ਸਮਾਂ ਪਹਿਲਾਂ ਕਿਹਾ ਗਿਆ ਸੀ ਕਿ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਇਹ ਖਬਰਾਂ ਮੀਡੀਆ ਦੇ ਵਿੱਚ ਚਰਚਾ ਦੇ ਵਿੱਚ ਰਹੀਆਂ ਨੇ। ਫਿਲਹਾਲ ਇਹ ਸੱਚ ਹੈ ਕਿ ਝੂਠ, ਇਸ ਦੀ ਪੁਸ਼ਟੀ ਨਹੀਂ ਹੋਈ। ਉਸ ਤੋਂ ਬਾਅਦ ਦੇ ਵਿੱਚ ਹੁਣ ਫਿਰ ਮਹਾਰਾਸ਼ਟਰ ਦੀ ਸਰਕਾਰ ਨੇ, ਪ੍ਰਸ਼ਾਸਨ ਨੇ ਇਹ ਵੱਡਾ ਸਕੰਜਾ ਜਿਹੜਾ ਆ ਦਾਊਦ ਇਬਰਾਹਿਮ ਤੇ ਕੱਸ ਦਿੱਤਾ ਹੈ। ਚਾਰ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ ਜਿਸ ਦੀ ਰਕਮ 19 ਲੱਖ ਤੇ 21 ਹਜ਼ਾਰ ਹੈ। ਮੁੱਖ ਮਾਸਟਰਮਾਈਂਡ ਹੈ ਜਿਸ ਦੇ ਵਿੱਚ ਸੈਂਕੜੇ ਜਾਨਾਂ ਗਈਆਂ ਸੀ। ਮੁੰਬਈ ਦਾ ਬੰਬ ਬਲਾਸਟ ਉਹ ਅੱਜ ਵੀ ਯਾਦ ਕਰਦੇ ਹਾਂ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ, ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ ਉਸ ਬੰਬ ਬਲਾਸਟ ਬਾਰੇ ਦੇ ਵਿੱਚ ਜਦੋਂ ਸੋਚਦੇ ਹਾਂ ਤਾਂ ਉਸ ਦਾ ਮੁੱਖ ਮਾਸਟਰਮਾਈਂਡ ਸੀਗਾ ਦਾਊਦ ਇਬਰਾਹਿਮ। ਸੋ ਉਸੇ ਕੇਸ ਦੇ ਵਿੱਚ ਹੀ ਇਹ ਮੋਸਟ ਵਾਂਟਡ ਹੈ, ਮੋਸਟ ਲੋੜੀਂਦਾ ਹੈ, ਅੰਡਰਵਰਲਡ ਡਾਊਨ ਹੈ। ਇਸ ਦੇ ਲਿੰਕ ਦੀ ਜੇਕਰ ਗੱਲ ਕਰੀਏ ਤਾਂ ਉਹ ਤੁਸੀਂ ਵੀ ਜਾਣਦੇ ਹੋ। ਤਾਂ ਕਰਾਚੀ ਦੇ ਵਿੱਚ ਫਿਲਹਾਲ ਦੱਸਿਆ ਜਾ ਰਿਹਾ ਕਿ ਰਹਿ ਰਿਹਾ, ਉੱਥੇ ਦੀਆਂ ਹੀ ਇਹਦੀਆਂ ਖਬਰਾਂ ਜਿਹੜੀਆਂ ਆਈਆਂ ਸੀ। ਹੁਣ ਸਕੰਜਾ ਕੱਸਿਆ ਗਿਆ ਹੈ, ਜਲਦੀ ਹੀ ਜਾਇਦਾਦ ਜਿਹੜੀ ਹੈ ਨਿਲਾਮ ਕਰ ਦਿੱਤੀ ਜਾਵੇਗੀ।
ਦੀ ਕੁੱਲ ਕੀਮਤ ਦੀ ਜਾਇਦਾਦ ਜਿਹੜੀ ਹੈ ਉਹ ਦਾਊਦ ਇਬਰਾਹਿਮ ਦੀ ਨਿਲਾਮ ਕੀਤੀ ਗਈ ਸੀ। ਔਰ ਉਸ ਤੋਂ ਬਾਅਦ ਦੇ ਵਿੱਚ ਹੁਣ ਜੇਕਰ ਲੇਟੈਸਟ ਅਸੀਂ ਗੱਲ ਕਰੀਏ ਤਾਂ ਚਾਰ ਖੇਤ ਨੇ, ਚਾਰ ਜਾਇਦਾਦਾਂ ਨੇ ਇਸ ਦੀਆਂ, ਜਿਹੜੀ ਕਿ ਹੁਣ ਜਿਨ੍ਹਾਂ ਦੀ ਨਿਲਾਮੀ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਉੱਪਰ ਇਹਨਾਂ ਦੇ ਪਰਿਵਾਰ ਦਾ ਕਬਜ਼ਾ ਹੈ, ਦਾਊਦ ਇਬਰਾਹਿਮ ਦੀ ਮਾਤਾ ਦਾ ਕਬਜ਼ਾ ਹੈ। ਸੋ ਇਸੇ ਕਰਕੇ ਜਿਹੜਾ ਆ ਉਸ ਨੂੰ ਨਿਲਾਮ ਕੀਤਾ ਜਾਊਗਾ ਔਰ ਚਾਰ ਖੇਤਾਂ ਦੀ ਨਿਲਾਮੀ ਹੋਵੇਗੀ। ਦਾਊਦ ਇਬਰਾਹਿਮ ਦੀ ਮਾਤਾ ਦੀ ਜਾਇਦਾਦ ਹੈ ਤੇ ਇਹ ਇਬਰਾਹਿਮ ਦੇ ਨਾਲ ਜੁੜੀ ਹੈ, ਇਸੇ ਕਰਕੇ ਇਹਨਾਂ ਦੇ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ। ਹੁਣ ਤੱਕ 11 ਜਾਇਦਾਦਾਂ ਦੀ ਨਿਲਾਮੀ ਹੋ ਚੁੱਕੀ ਹੈ ਤੇ ਜਿਨ੍ਹਾਂ ਦੀ ਕੁੱਲ ਕੀਮਤ 11 ਕਰੋੜ ਰੁਪਏ ਦੱਸੀ ਜਾ ਰਹੀ ਹੈ। 2017 ਦੇ ਵਿੱਚ ਵੀ ਹੋਈ ਸੀ ਔਰ ਦਾਊਦ ਇਬਰਾਹਿਮ ਅੰਡਰਵਰਲਡ ਡਾਊਨ ਹੈ। ਮੁੰਬਈ ਜਿਹੜਾ ਬੰਬ ਬਲਾਸਟ ਹੋਇਆ ਸੀ ਉਸ ਦਾ ਇਹ ਮਾਸਟਰਮਾਈਂਡ ਹੈ। ਹਾਲਾਂਕਿ ਹੁਣ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਰਹਿ ਰਿਹਾ ਔਰ ਕਰਾਚੀ ਦੇ ਵਿੱਚ ਰਹਿ ਕੇ ਇਹ ਵੀ ਅਫਵਾਹਾਂ ਸਾਹਮਣੇ ਆਈਆਂ ਸੀਗੀਆਂ, ਇਹ ਵੀ ਖਬਰ ਸੋਰਸਸ ਤੋਂ ਸਾਹਮਣੇ ਆਈ ਕਿ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਇਹ ਕਿਆਸਰਾਈਆਂ ਮੀਡੀਆ ਦੇ ਸੋਰਸਸ ਤੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ, ਕਿੰਨੀ ਕੁ ਸੱਚ ਕਿੰਨੀ ਕੁ ਝੂਠ ਹੈ ਇਸ ਦੀ ਪੁਸ਼ਟੀ ਨਹੀਂ ਹੋ ਪਾਈ। ਪਰ ਫਿਲਹਾਲ ਮਹਾਰਾਸ਼ਟਰ ਦੇ ਪ੍ਰਸ਼ਾਸਨ ਨੇ ਵੱਡਾ ਸ਼ਿਕੰਜਾ ਦਾਊਦ ਇਬਰਾਹਿਮ ਤੇ ਕੱਸਿਆ। ਚਾਰ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ। 19 ਲੱਖ ਤੇ 21 ਹਜ਼ਾਰ ਰੁਪਈਆ ਨਿਲਾਮੀ ਦੀ ਰਕਮ ਜਿਹੜੀ ਉਹ ਰੱਖ ਦਿੱਤੀ ਗਈ ਹੈ। ਪਹਿਲਾਂ ਵੀ ਕੁੱਲ 11 ਜਾਇਦਾਦਾਂ 2017 ਦੇ ਵਿੱਚ 11 ਕਰੋੜ ਰੁਪਏ ਦੀਆਂ ਨਿਲਾਮ ਕਰ ਦਿੱਤੀਆਂ ਗਈਆਂ ਸੀ। ਤਾਂ ਹੁਣ ਭਾਰਤ ਨੇ ਸ਼ਿਕੰਜਾ ਕੱਸਿਆ, ਖਾਸ ਕਰਕੇ ਮਹਾਰਾਸ਼ਟਰ ਦੇ ਵਿੱਚ ਇਹਨਾਂ ਦੀ ਜਾਇਦਾਦ ਹੈ, ਉਹਨਾਂ ਤੇ ਜਿਹੜਾ ਦਾਊਦ ਇਬਰਾਹਿਮ ਦੀ ਮਾਂ ਦਾ ਕਬਜ਼ਾ ਹੈ। ਸੋ ਇਸੇ ਕਰਕੇ ਉਹ ਵੀ ਨਿਲਾਮ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਵੇਗੀ। ਹਾਲਾਂਕਿ ਸੁਰਖੀਆਂ ਦੇ ਵਿੱਚ ਇਹ ਖਬਰ ਰਹੀ ਹੈ, ਥੋੜੇ ਸਮਾਂ ਪਹਿਲਾਂ ਕਿਹਾ ਗਿਆ ਸੀ ਕਿ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਇਹ ਖਬਰਾਂ ਮੀਡੀਆ ਦੇ ਵਿੱਚ ਚਰਚਾ ਦੇ ਵਿੱਚ ਰਹੀਆਂ ਨੇ। ਫਿਲਹਾਲ ਇਹ ਸੱਚ ਹੈ ਕਿ ਝੂਠ, ਇਸ ਦੀ ਪੁਸ਼ਟੀ ਨਹੀਂ ਹੋਈ। ਉਸ ਤੋਂ ਬਾਅਦ ਦੇ ਵਿੱਚ ਹੁਣ ਫਿਰ ਮਹਾਰਾਸ਼ਟਰ ਦੀ ਸਰਕਾਰ ਨੇ, ਪ੍ਰਸ਼ਾਸਨ ਨੇ ਇਹ ਵੱਡਾ ਸ਼ਿਕੰਜਾ ਜਿਹੜਾ ਆ ਦਾਊਦ ਇਬਰਾਹਿਮ ਤੇ ਕੱਸ ਦਿੱਤਾ ਹੈ। ਚਾਰ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ ਜਿਸ ਦੀ ਰਕਮ 19 ਲੱਖ ਤੇ 21 ਹਜ਼ਾਰ ਹੈ। ਮੁੱਖ ਮਾਸਟਰਮਾਈਂਡ ਹੈ ਜਿਸ ਦੇ ਵਿੱਚ ਸੈਂਕੜੇ ਜਾਨਾਂ ਗਈਆਂ ਸੀ। ਮੁੰਬਈ ਦਾ ਬੰਬ ਬਲਾਸਟ ਉਹ ਅੱਜ ਵੀ ਯਾਦ ਕਰਦੇ ਹਾਂ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ, ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ ਉਸ ਬੰਬ ਬਲਾਸਟ ਬਾਰੇ ਦੇ ਵਿੱਚ ਜਦੋਂ ਸੋਚਦੇ ਹਾਂ ਤਾਂ ਉਸ ਦਾ ਮੁੱਖ ਮਾਸਟਰਮਾਈਂਡ ਸੀਗਾ ਦਾਊਦ ਇਬਰਾਹਿਮ। ਸੋ ਉਸੇ ਕੇਸ ਦੇ ਵਿੱਚ ਹੀ ਇਹ ਮੋਸਟ ਵਾਂਟਡ ਹੈ, ਮੋਸਟ ਲੋੜੀਂਦਾ ਹੈ, ਅੰਡਰਵਰਲਡ ਡਾਊਨ ਹੈ। ਇਸ ਦੇ ਲਿੰਕ ਦੀ ਜੇਕਰ ਗੱਲ ਕਰੀਏ ਤਾਂ ਉਹ ਤੁਸੀਂ ਵੀ ਜਾਣਦੇ ਹੋ। ਤਾਂ ਕਰਾਚੀ ਦੇ ਵਿੱਚ ਫਿਲਹਾਲ ਦੱਸਿਆ ਜਾ ਰਿਹਾ ਕਿ ਰਹਿ ਰਿਹਾ, ਉੱਥੇ ਦੀਆਂ ਹੀ ਇਹਦੀਆਂ ਖਬਰਾਂ ਜਿਹੜੀਆਂ ਆਈਆਂ ਸੀ। ਹੁਣ ਸ਼ਿਕੰਜਾ ਕੱਸਿਆ ਗਿਆ ਹੈ, ਜਲਦੀ ਹੀ ਜਾਇਦਾਦ ਜਿਹੜੀ ਹੈ ਨਿਲਾਮ ਕਰ ਦਿੱਤੀ ਜਾਵੇਗੀ। ਦੀ ਕੁੱਲ ਕੀਮਤ ਦੀ ਜਾਇਦਾਦ ਜਿਹੜੀ ਹੈ ਉਹ ਦਾਊਦ ਇਬਰਾਹਿਮ ਦੀ ਨਿਲਾਮ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਦੇ ਵਿੱਚ ਹੁਣ ਜੇਕਰ ਲੇਟੈਸਟ ਅਸੀਂ ਗੱਲ ਕਰੀਏ ਤਾਂ ਚਾਰ ਖੇਤ ਨੇ, ਚਾਰ ਜਾਇਦਾਦਾਂ ਨੇ ਇਸ ਦੀਆਂ, ਜਿਹੜੀ ਕਿ ਹੁਣ ਜਿਨ੍ਹਾਂ ਦੀ ਨਿਲਾਮੀ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਉੱਪਰ ਇਹਨਾਂ ਦੇ ਪਰਿਵਾਰ ਦਾ ਕਬਜ਼ਾ ਹੈ, ਦਾਊਦ ਇਬਰਾਹਿਮ ਦੀ ਮਾਤਾ ਦਾ ਕਬਜ਼ਾ ਹੈ। ਸੋ ਇਸੇ ਕਰਕੇ ਜਿਹੜਾ ਆ ਉਸ ਨੂੰ ਨਿਲਾਮ ਕੀਤਾ ਜਾਊਗਾ ਔਰ ਚਾਰ ਖੇਤਾਂ ਦੀ ਨਿਲਾਮੀ ਹੋਵੇਗੀ। ਦਾਊਦ ਇਬਰਾਹਿਮ ਦੀ ਮਾਤਾ ਦੀ ਜਾਇਦਾਦ ਹੈ ਤੇ ਇਹ ਇਬਰਾਹਿਮ ਦੇ ਨਾਲ ਜੁੜੀ ਹੈ, ਇਸੇ ਕਰਕੇ ਇਹਨਾਂ ਦੇ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ। ਹੁਣ ਤੱਕ 11 ਜਾਇਦਾਦਾਂ ਦੀ ਨਿਲਾਮੀ ਹੋ ਚੁੱਕੀ ਹੈ ਤੇ ਜਿਨ੍ਹਾਂ ਦੀ ਕੁੱਲ ਕੀਮਤ 11 ਕਰੋੜ ਰੁਪਏ ਦੱਸੀ ਜਾ ਰਹੀ ਹੈ। 2017 ਦੇ ਵਿੱਚ ਵੀ ਹੋਈ ਸੀ ਔਰ ਦਾਊਦ ਇਬਰਾਹਿਮ ਅੰਡਰਵਰਲਡ ਡੌਨ ਹੈ। ਮੁੰਬਈ ਜਿਹੜਾ ਬੰਬ ਬਲਾਸਟ ਹੋਇਆ ਸੀ, ਉਸ ਦਾ ਇਹ ਮਾਸਟਰਮਾਈਂਡ ਹੈ। ਹਾਲਾਂਕਿ ਹੁਣ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਰਹਿ ਰਿਹਾ ਔਰ ਕਰਾਚੀ ਦੇ ਵਿੱਚ ਰਹਿ ਕੇ ਇਹ ਵੀ ਅਫਵਾਹਾਂ ਸਾਹਮਣੇ ਆਈਆਂ ਸੀਗੀਆਂ, ਇਹ ਵੀ ਖਬਰ ਸੋਰਸਸ ਤੋਂ ਸਾਹਮਣੇ ਆਈ ਕਿ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਇਹ ਕਿਆਸਰਾਈਆਂ ਮੀਡੀਆ ਦੇ ਸੋਰਸਸ ਤੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ, ਕਿੰਨੀ ਕੁ ਸੱਚ ਕਿੰਨੀ ਕੁ ਝੂਠ ਹੈ ਇਸ ਦੀ ਪੁਸ਼ਟੀ ਨਹੀਂ ਹੋ ਪਾਈ। ਪਰ ਫਿਲਹਾਲ ਮਹਾਰਾਸ਼ਟਰ ਦੇ ਪ੍ਰਸ਼ਾਸਨ ਨੇ ਵੱਡਾ ਸ਼ਿਕੰਜਾ ਦਾਊਦ ਇਬਰਾਹਿਮ ਤੇ ਕੱਸਿਆ। ਚਾਰ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ। 19 ਲੱਖ ਤੇ 21 ਹਜ਼ਾਰ ਰੁਪਈਆ ਨਿਲਾਮੀ ਦੀ ਰਕਮ ਜਿਹੜੀ ਉਹ ਰੱਖ ਦਿੱਤੀ ਗਈ ਹੈ। ਪਹਿਲਾਂ ਵੀ ਕੁੱਲ 11 ਜਾਇਦਾਦਾਂ 2017 ਦੇ ਵਿੱਚ 11 ਕਰੋੜ ਰੁਪਏ ਦੀਆਂ ਨਿਲਾਮ ਕਰ ਦਿੱਤੀਆਂ ਗਈਆਂ ਸੀ, ਤਾਂ ਹੁਣ ਭਾਰਤ ਨੇ ਸ਼ਿਕੰਜਾ ਕੱਸਿਆ। ਖਾਸ ਕਰਕੇ ਮਹਾਰਾਸ਼ਟਰ ਦੇ ਵਿੱਚ ਇਹਨਾਂ ਦੀ ਜਾਇਦਾਦ ਹੈ, ਉਹਨਾਂ ਤੇ ਜਿਹੜਾ ਦਾਊਦ ਇਬਰਾਹਿਮ ਦੀ ਮਾਂ ਦਾ ਕਬਜ਼ਾ ਹੈ, ਸੋ ਇਸੇ ਕਰਕੇ ਉਹ ਵੀ ਨਿਲਾਮ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਵੇਗੀ। ਹਾਲਾਂਕਿ ਸੁਰਖੀਆਂ ਦੇ ਵਿੱਚ ਇਹ ਖਬਰ ਰਹੀ ਹੈ, ਥੋੜੇ ਸਮਾਂ ਪਹਿਲਾਂ ਕਿਹਾ ਗਿਆ ਸੀ ਕਿ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਤੇ ਉਸ ਦੀ ਮੌਤ ਹੋ ਚੁੱਕੀ ਹੈ। ਇਹ ਖਬਰਾਂ ਮੀਡੀਆ ਦੇ ਵਿੱਚ ਚਰਚਾ ਦੇ ਵਿੱਚ ਰਹੀਆਂ ਨੇ। ਫਿਲਹਾਲ ਇਹ ਸੱਚ ਹੈ ਕਿ ਝੂਠ, ਇਸ ਦੀ ਪੁਸ਼ਟੀ ਨਹੀਂ ਹੋਈ। ਉਸ ਤੋਂ ਬਾਅਦ ਦੇ ਵਿੱਚ ਹੁਣ ਫਿਰ ਮਹਾਰਾਸ਼ਟਰ ਦੀ ਸਰਕਾਰ ਨੇ, ਪ੍ਰਸ਼ਾਸਨ ਨੇ ਇਹ ਵੱਡਾ ਸ਼ਿਕੰਜਾ ਜਿਹੜਾ ਆ ਦਾਊਦ ਇਬਰਾਹਿਮ ਤੇ ਕੱਸ ਦਿੱਤਾ ਹੈ। ਚਾਰ ਖੇਤਾਂ ਦੀ ਨਿਲਾਮੀ ਕੀਤੀ ਜਾਵੇਗੀ, ਜਿਸ ਦੀ ਰਕਮ 19 ਲੱਖ ਤੇ 21 ਹਜ਼ਾਰ ਹੈ। ਮੁੱਖ ਮਾਸਟਰਮਾਈਂਡ ਹੈ, ਜਿਸ ਦੇ ਵਿੱਚ ਸੈਂਕੜੇ ਜਾਨਾਂ ਗਈਆਂ ਸੀ। ਮੁੰਬਈ ਦਾ ਬੰਬ ਬਲਾਸਟ ਉਹ ਅੱਜ ਵੀ ਯਾਦ ਕਰਦੇ ਹਾਂ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਨੇ, ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ ਉਸ ਬੰਬ ਬਲਾਸਟ ਬਾਰੇ ਦੇ ਵਿੱਚ ਜਦੋਂ ਸੋਚਦੇ ਹਾਂ। ਤਾਂ ਉਸ ਦਾ ਮੁੱਖ ਮਾਸਟਰਮਾਈਂਡ ਸੀਗਾ ਦਾਊਦ ਇਬਰਾਹਿਮ। ਸੋ ਉਸੇ ਕੇਸ ਦੇ ਵਿੱਚ ਹੀ ਇਹ ਮੋਸਟ ਵਾਂਟਡ ਹੈ, ਮੋਸਟ ਲੋੜੀਂਦਾ ਹੈ, ਅੰਡਰਵਰਲਡ ਡਾਊਨ ਹੈ। ਇਸ ਦੇ ਲਿੰਕ ਦੀ ਜੇਕਰ ਗੱਲ ਕਰੀਏ ਤਾਂ ਉਹ ਤੁਸੀਂ ਵੀ ਜਾਣਦੇ ਹੋ। ਤਾਂ ਕਰਾਚੀ ਦੇ ਵਿੱਚ ਫਿਲਹਾਲ ਦੱਸਿਆ ਜਾ ਰਿਹਾ ਕਿ ਰਹਿ ਰਿਹਾ, ਉੱਥੇ ਦੀਆਂ ਹੀ ਇਹਦੀਆਂ ਖਬਰਾਂ ਜਿਹੜੀਆਂ ਆਈਆਂ ਸੀ। ਹੁਣ ਸ਼ਿਕੰਜਾ ਕੱਸਿਆ ਗਿਆ ਹੈ, ਜਲਦੀ ਹੀ ਜਾਇਦਾਦ ਜਿਹੜੀ ਹੈ ਨਿਲਾਮ ਕਰ ਦਿੱਤੀ ਜਾਵੇਗੀ। ਇਹਦੀ ਕੁੱਲ ਕੀਮਤ ਦੀ ਜਾਇਦਾਦ ਜਿਹੜੀ ਹੈ।